આજે ઉલા સાથે સમાજ ચારે ભેલા મેલેડી માં વિઠોળવારી ફાળજીભાઈ ફુલેલગરમાં આરોણાબેનનો સ્વાગત કરીએ છીએ તો આપ અભિનંદન આપીએ છીએ બોલરા સંગમાં બોલ ચારે ભેલા મેલેડી જો જો

ਕਮਾਰੋ ਜਿਵੜੂ ਜਾਤੂ ਰਸੀ ਮਾ ਆਇਖੂ ਜਾਤੂ ਰਸੀ ਮਾ ਏ ਮਾਰੀ ਮੇਲੜੀ ਹੋ ਮਾਰੀ ਮੇਲੜੀ ਜੋ ਜੋ ਰਾਤ ਦਿਵਸ ਮਾੜੀ ਤਾਰੀ ਭਗਤੀ ਹੂ ਤੋ ਕਰਤੋ ਮਾ ਸੇਵਾ ਯੂ ਤਾਰੀ ਕਰਤੋ ਮਾ ਏ ਮਾਰੀ ਮੇਲੜੀ ਹੋ ਮਾਰੀ ਮੇਲੜੀ ਬੋਲੀ ਹੋ ਮੇੜੀ ਮਾਂ ਕੀ ਜੈ